ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਬਹੁਤ ਵੱਡੇ ਸਵਾਲ ਖੜੇ ਹੋਏ ਆ। ਦੱਸ ਦਈਏ ਕਿ ਤਰਨ ਤਾਰਨ ਤੋਂ ਆ ਰਹੇ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਦਾ ਨਾਮ gopi chohla ਦੱਸਿਆ ਜਾ ਰਿਹਾ ਹੈ ਔਰ ਫਾਟਕਾਂ ਤੇ ਘੇਰ ਕੇ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਹਨ, ਪੰਜ ਫਾਇਰ ਕੀਤੇ ਗਏ ਹਨ ਔਰ gopi chohla ਨਾਮਕ ਇਸ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ ਹੈ। ਉਸ ਦੇ ਕਰੀਬੀ ਜੱਗੇ ਨੇ ਦੱਸਿਆ, ਜੋ ਕਿ ਮ੍ਰਿਤਕ ਦਾ ਦੋਸਤ ਸੀਗਾ, ਕਿ ਇਹ ਆਪਣੀ ਤਰੀਕ ਤੇ ਕਪੂਰਥਲੇ ਜਾ ਰਿਹਾ ਸੀ ਤਾਂ ਰਸਤੇ ਵਿੱਚ ਹੀ ਗੋਲੀਆਂ ਮਾਰ ਕੇ ਉਸ ਦੇ ਦੋਸਤ gopi chohla ਦਾ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਜਿਹੜੀ ਜਾਣਕਾਰੀ ਸ਼ੁਰੂਆਤੀ ਸਾਡੇ ਤੱਕ ਪਹੁੰਚੀ ਹੈ, ਉਸ ਦੇ ਆਧਾਰ ਤੇ ਗੱਲ ਕਰੀਏ ਤਾਂ gopi chohla ਤੇ ਪਹਿਲਾਂ ਤਿੰਨ ਸੌ ਸੱਤ ਦਾ ਪਰਚਾ ਚੱਲ ਰਿਹਾ ਸੀ, ਜਿਸ ਦੀ ਤਰੀਕ ਤੇ ਉਸਨੇ ਜਾਣਾ ਸੀਗਾ। ਉਸਦੇ ਦੋਸਤ ਨੇ ਗੱਲ ਆਖੀ ਹੈ ਕਿ ਥ੍ਰੈਟ ਕਾਲ ਤਾਂ ਕੋਈ ਨਹੀਂ ਆਈ, ਲੇਕਿਨ ਪੁਰਾਣੀਆਂ ਰੰਜਿਸ਼ਾਂ ਸਕੂਲ ਕਾਲਜਾਂ ਵਿੱਚ ਹੁੰਦੀਆਂ ਹਨ, ਪਰ ਕੋਈ ਐਡੀ ਵੱਡੀ ਗੱਲ ਹੋ ਜਾਏਗੀ ਇਸ ਗੱਲ ਦਾ ਸਾਨੂੰ ਇਲਮ ਨਹੀਂ ਸੀ, ਸਾਨੂੰ ਗਿਆਨ ਨਹੀਂ ਸੀ ਕਿ ਗੱਲ ਇੰਨੀ ਵੱਧ ਜਾਵੇਗੀ। ਪਰ ਪੁਲਿਸ ਹਲੇ ਤਫਤੀਸ਼ ਵਿੱਚ ਜੁੜੀ ਹੋਈ ਹੈ ਔਰ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਉਹਦੇ ਵਿੱਚ ਨਜ਼ਰ ਆ ਰਿਹਾ ਕਿ ਗੱਡੀ ਦਾ ਜਿਹੜਾ ਫਰੰਟ ਹੈ ਨੁਕਸਾਨਿਆ ਨਹੀਂ ਗਿਆ, ਸਿੱਧੀਆਂ ਗੋਲੀਆਂ ਜਿਹੜੀਆਂ ਹਨ gopi chohla ਦੇ ਮਾਰੀਆਂ ਗਈਆਂ ਹਨ ਔਰ gopi chohla ਮੌਕੇ ਤੇ ਇਕੱਲਾ ਜਾ ਰਿਹਾ ਸੀ ਔਰ ਘਟਨਾ ਵਾਲੀ ਥਾਂ ਤੋਂ ਅੱਗੇ ਜਾ ਕੇ ਉਹਨੇ ਆਪਣੇ ਦੋਸਤਾਂ ਨੂੰ ਮਿਲਣਾ ਸੀ, ਦੋਸਤਾਂ ਦੇ ਨਾਲ ਜਾਣਾ ਸੀਗਾ। ਪਰ ਇਹ ਹਾਦਸਾ ਜਿਹੜਾ, ਇਹ ਜਿਹੜੀ ਘਟਨਾ ਆ, ਬਹੁਤ ਵੱਡੇ ਸਵਾਲ ਖੜੇ ਕਰਦੀ ਹੈ ਕਿ ਪੰਜਾਬ ਦਾ ਮਾਹੌਲ ਕਿੱਧਰ ਜਾ ਰਿਹਾ ਹੈ। ਆਏ ਦਿਨ ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹਨ ਜੋ ਲੋਕਾਂ ਦੇ ਅੰਦਰ ਇੱਕ ਦਹਿਸ਼ਤ ਅਤੇ ਡਰ ਦਾ ਮਾਹੌਲ ਜਿਹੜਾ ਪੈਦਾ ਕਰਦੀਆਂ ਹਨ। ਪਰ ਪੁਲਿਸ ਵੱਲੋਂ ਕੈਮਰੇ ਖੰਗਾਲੇ ਜਾ ਰਹੇ ਹਨ, ਪੁਲਿਸ ਦਾ ਵਰਜਨ ਵੀ ਸਾਹਮਣੇ ਆਇਆ। ਪੁਲਿਸ ਨੇ ਕਿਹਾ ਕਿ ਬਹੁਤ ਸਾਰੀਆਂ ਥਿਊਰੀਆਂ ਸਾਹਮਣੇ ਆ ਰਹੀਆਂ ਹਨ ਜਿਹਦੇ ਉੱਤੇ ਪੁਲਿਸ ਕੰਮ ਕਰ ਰਹੀ ਹੈ ਔਰ ਜਲਦੀ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਇਹ ਕਿਹੜੀਆਂ ਥਿਊਰੀਆਂ ਸਾਹਮਣੇ ਆ ਰਹੀਆਂ ਹਨ ਕਿ ਐਡਾ ਵੱਡਾ ਪੰਗਾ ਸੀਗਾ, ਐਡਾ ਵੱਡਾ ਇਸ਼ੂ ਸੀ ਕਿ gopi chohla ਨੂੰ ਮਾਰ ਮੁਕਾਇਆ, ਕਿਉਂਕਿ ਉਹਦੇ ਦੋਸਤ ਜੱਗੇ ਦਾ ਇਹ ਕਹਿਣਾ ਹੈ ਕਿ gopi chohla ਖੇਤੀਬਾੜੀ ਦਾ ਕੰਮ ਕਰਦਾ ਹੈ ਅਤੇ ਨਾਲ ਦੀ ਨਾਲ ਪ੍ਰਾਪਰਟੀ ਡੀਲਿੰਗ ਦਾ ਵੀ ਕੰਮ ਕਰਦਾ ਹੈ। ਸਕੂਲਾਂ ਕਾਲਜਾਂ ਦੇ ਟਾਈਮ ਤੋਂ ਮਾੜੀ ਮੋਟੀ ਰੰਜਿਸ਼ ਚੱਲਦੀ ਆ ਰਹੀ ਹੈ, ਪਰ ਗੱਲ ਇੰਨੀ ਵੱਧ ਜਾਵੇਗੀ ਇਹ ਸਾਨੂੰ ਇਲਮ ਨਹੀਂ ਸੀ, ਇਸ ਬਾਰੇ ਕਦੀ ਸੋਚਿਆ ਨਹੀਂ। ਤਸਵੀਰਾਂ ਤੁਸੀਂ ਮੌਕੇ ਤੇ ਦੇਖ ਪਾ ਰਹੇ ਹੋ ਕਿ ਬਹੁਤ ਸਾਰਾ ਇਕੱਠ ਹੋ ਗਿਆ ਹੈ ਔਰ gopi chohla ਦੇ ਜਿਹੜੇ ਫਰੈਂਡ ਹੈ ਔਰ ਉਹਨਾਂ ਦੇ ਜਿਹੜੇ ਨੇੜਲੇ ਲੋਕ ਆ ਉਹ ਬਹੁਤ ਸਾਰਾ ਵਿਰਲਾਪ ਕਰ ਰਹੇ, ਉੱਚੀ ਉੱਚੀ ਰੋ ਰਹੇ ਆ ਔਰ ਸਵਾਲ ਖੜੇ ਕਰ ਰਹੇ ਆ ਕਿ ਜਿਹੜੇ ਦੋਸ਼ੀ ਆ ਉਹ ਜਲਦ ਤੋਂ ਜਲਦ ਫੜੇ ਫੜ ਹੋਣੇ ਚਾਹੀਦੇ ਆ ਔਰ ਪੁਲਿਸ ਵੀ ਤਫਤੀਸ਼ ਜੁੜ ਗਈ ਹੈ ਤੇ ਕੈਮਰੇ ਖੰਗਾਲੇ ਜਾ ਰਹੇ ਆ। ਮੌਕੇ ਦੀ ਪੂਰੀ ਰਿਪੋਰਟ ਦਿਖਾਉਂਦੇ ਹਾਂ।
ਸਿੰਘ ਆ ਜੀ।
ਤੇ ਇਹ ਮੁੰਡਾ ਕੌਣ ਸੀ?
ਇਹ ਭਰਾ ਹੀ ਸਾਡਾ ਜੀ ਚੋਹਲਾ ਸਾਹਿਬ ਤੋਂ ਗੁਰਪ੍ਰੀਤ ਸਿੰਘ।
ਕਿੱਥੇ ਚੱਲੇ ਸੀ ਇਹ? ਕੀ ਗੱਲਬਾਤ ਹੋਈ ਹੈ?
ਇਹ ਸੁਲਤਾਨਪੁਰ ਸਾਹਿਬ ਤਰੀਕ ਹੀ ਇਹਦੀ ਤੇ ਤਰੀਕ ਤੇ ਜਾਣ ਲੱਗਾ ਸੀ।
ਅੱਛਾ ਜੀ।
ਹਾਂਜੀ।
ਤੇ ਤਾਂ- ਤੁਹਾਨੂੰ ਵੀ ਕਿਸ ਤਰ੍ਹਾਂ ਪਤਾ ਲੱਗਾ ਜੀ ਇਹ?
ਸਾਨੂੰ ਤੇ ਪਿੱਛੇ ਇੱਥੋਂ ਜਦੋਂ ਫੋਨ ਗਿਆ, ਮੈਨੂੰ ਤੇ ਚੋਹਲਾ ਸਾਹਿਬ ਵੀਰਾਂ ਦਾ ਫੋਨ ਆਇਆ ਸੀ ਵੀ ਆਹ ਗੱਲ ਹੋਈ ਤੇ ਉੱਥੇ ਆ।
ਤੇ
ਬਾਬਾ ਜੀ, ਤੁਹਾਨੂੰ ਕੀ ਲੱਗਦਾ ਵੀ ਕੀ ਕਿਵੇਂ ਕਤਲ ਕਿਉਂ ਕੀਤਾ ਗਿਆ ਜੀ?
ਡਏ ਆ ਮੁਲਾਜ਼ਮ ਕਰਨ ਡਏ ਆ ਕੁਝ, ਅਸੀਂ ਐਡੀ ਛੇਤੀ ਨਹੀਂ ਕੋਈ ਕਹਿ ਸਕਦੇ, ਬਾਕੀ ਕੁਝ ਤਿਆਂ ਨਿਕਲਣਗੀਆਂ ਜ਼ਰੂਰ।
ਕੋਈ ਕੋਈ ਇਹਨੂੰ ਫੋਨ ਫਾਨ ਆਇਆ ਹੋਵੇ ਕਦੇ ਪਹਿਲਾਂ ਕੋਈ ਧਮਕੀ ਦਾ ਜਾਂ ਕਿੱਦਾਂ?
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਇਹਨਾਂ ਗੁਰਦੁਆਰੇ ਸਾਹਿਬੋਂ ਤੁਰਿਆ ਵਾ, ਹੁਣ ਥੋੜ੍ਹਾ ਜਿਹਾ ਆਪਣਾ ਹੀ ਅਜੇ ਥੋੜ੍ਹਾ ਸਮਾਂ ਲੱਗਦਾ ਹੁੰਦਾ, ਫਿਰ ਆਸਤੇ ਆਸਤੇ ਪਰਤਾਂ ਖੁੱਲ੍ਹ ਜਾਂਦੀਆਂ ਹੁੰਦੀਆਂ ਤੇ ਕੋਈ ਟਾਈਮ ਲੱਗੂ, ਪਤਾ ਲੱਗ ਜੂ ਉਧਰ।
ਬਾਬੇ, ਤਰੀਕ ਕਾਹਦੀ ਸੀ ਇਹਦੀ?
ਤਰੀਕ ਉੱਥੇ ਸੁਲਤਾਨਪੁਰ ਸਾਹਿਬ ਵੀ ਉਦੋਂ ਕਾਲਜ ਦੇ ਟਾਈਮ ਤੇ ਕੋਈ ਕਾਲਜ ਝਗੜਾ ਝੁਗੜਾ ਹੋਇਆ ਸੀ ਤੇ ਉਦੋਂ ਦੀ।
ਨਹੀਂ, ਨਾਂ ਕੀ ਤੁਹਾਡਾ?
ਹਰਜਿੰਦਰ ਕੌਰ।
ਤੇ ਇਹ ਕੀ ਹੈ ਕਿ ਕਿੱਥੇ ਚੱਲੇ ਸੀ ਇਹ?
ਇਹ ਤਰੀਕੇ ਚੱਲੇ ਕਪੂਰਥਲੇ।
ਤੇ ਤੁ- ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਸਾਨੂੰ ਇਕੱਠੇ ਜਾਂਦੇ ਤਰੀਕੇ।
ਕੌਣ ਕੌਣ ਜਾਂਦਾ ਜੀ?
ਬੇਟਾ ਮੇਰਾ ਨਾਲ ਜਾਂਦਾ ਤਰੀਕੇ।
ਕੀ ਨਾਮ ਬੇਟੇ ਦਾ?
ਬੇਟੇ ਦਾ ਨਾਂ ਨਿਸ਼ਾਨ ਸਿੰਘ ਆ।
ਬੇਟਾ ਵੀ ਨਾਲ ਸੀ ਅੱਜ?
ਨਾ, ਉੱਥੇ ਇਕੱਠੇ ਹੋਣਾ ਸੀ ਅਜੇ ਗੋਇੰਦਵਾਲ।
ਅੱਛਾ।
ਇਹਨੂੰ ਤੇ ਇੱਥੇ ਵਿਚਾਰੇ ਨੂੰ ਫਾਟਕ ਤੇ ਘੇਰ ਲਿਆ ਵਾ, ਇਹਨੂੰ ਫਾਟਕ ਤੇ ਘੇਰ ਲਿਆ ਵਿਚਾਰੇ ਨੂੰ।
ਕੀ ਦੱਸਦੇ ਫਾਟਕ ਬੰਦ ਨਹੀਂ?
ਉਹ ਹੁਣ ਦੱਸਣ ਚੱਲ ਗਏ ਉੱਥੇ ਵੀ ਉਹ ਤਰੀਕੋਂ ਵੀ ਦੱਸਣਗੇ ਉੱਥੇ ਤੇ ਫੇਰ ਹੀ ਉਹਨਾਂ ਆਖਣਾ ਜਾਣ ਕੇ ਤਰੀਕੇ ਨਹੀਂ ਆਏ। ਉਹਨੂੰ ਮੈਂ ਫੋਨ ਲਾਇਆ ਤਾਂ ਉਹਨੇ ਮੈਨੂੰ ਏਦਾਂ ਦੱਸਿਆ ਵੀ ਗੋਪੀ ਨੂੰ ਗੋਲੀਆਂ ਮਾਰ ਗਏ ਆ।
ਤੇ ਤਰੀਕ ਕਾਹਦੀ ਪੈਂਦੀ? ਤਰੀਕ ਤਰੀਕ ਕਾਹਦੀ ਪੈਂਦੀ ਸੀ?
ਤਰੀਕ ਉਦੋਂ ਦਾ ਬ੍ਰਹਮਪੁਰੀਏ ਨੇ ਇਹਨਾਂ ਤੇ ਕੇਸ ਪਾਇਆ, ਸੱਤ ਸਾਲ ਹੋ ਗਏ ਤਰੀਕੇ ਜਾਂਦਿਆਂ ਨੂੰ, ਕਿਸੇ ਨੂੰ ਭੇਤ ਹੋਊਗਾ।
ਤੇ ਕਿੱਥੋਂ ਦਾ ਮੁੰਡਾ ਹੈ?
ਇਹ ਗੋਪੀ gopi chohla ਦਾ ਵਾ। ਹੋਰ ਨਹੀਂ ਮੈਨੂੰ ਪਤਾ ਵੀਰੋ ਕੋਈ ਵੀ, ਮੈਂ ਤੇ ਵੇਖਣਾ ਹੀ ਮੇਰੇ ਕੋਲ ਰਿਹਾ ਨਹੀਂ।
ਲੱਗਦਾ ਹੈ ਤੁਹਾਡਾ ਜਿਹਦੀ ਡੈਥ ਹੋਈ?
ਮੇਰਾ ਦੋਸਤ ਹੀ ਐ, ਭਰਾਵਾਂ ਵਾਂਗੂ ਰਹਿੰਦੇ, ਭਰਾ ਹੀ ਆ ਇਕੱਠੇ। ਬ੍ਰਦਰ ਆ ਸਗਾ ਵਿਛਾਨਾ ਵੇ ਸ਼ਾਨਿਆ।
ਅੱਛਾ, ਨਹੀਂ ਤੁਸੀਂ ਤੁਸੀਂ ਤਰੀਕ
ਹਾਂਜੀ,
ਤੇ ਅਸੀਂ ਇਹ ਗੁਰਦਾਰੇ ਮੱਥਾ ਟੇਕ ਕੇ ਉੱਥੋਂ ਗੁਰਦਾਰੇ ਮੈਂ ਉਤਰ ਗਿਆ ਤੇ ਮੈਂ ਉੱਥੇ ਆ ਗੁਰਦਾਰੇ ਹੀ ਪਹਿਲਾਂ ਹੀ। ਤੇ ਮਾਤਾ ਜੀ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਗੋਪੀ ਕਿੱਧਰ ਕੀ ਕਿੱਥੇ ਗਿਆ ਵਾ? ਆਂਦੀ ਉਹ ਤਰੀਕ ਤੇ ਗਿਆ, ਰੋਟੀ ਪਾਣੀ ਖਾ ਕੇ ਗਿਆ ਵਾ। ਤੇ ਆਂਦੀ ਫੋਨ ਆਇਆ ਇੱਕ ਮੁੰਡੇ ਦਾ ਤੇ ਕਹਿੰਦਾ ਕਿੰਨੇ ਕਿੰਨੇ ਕੁ ਚਿਰ ਨੂੰ ਆਉਣਾ ਸੀ, ਕਿੱਥੇ ਆ? ਤੇ ਆਂਦਾ ਤੂੰ ਤਿਆਰ ਹੁੰਦਾ? ਮੈਂ ਤਿਆਰ ਆ ਜਾ। ਤੇ ਬਾਕੀ ਬਾਅਦ ਇੰਨੀ ਗੱਲ ਹੋਈ ਆ, ਗੋਲੀਆਂ ਮਾਰਤੀਆਂ। ਮੈਂ ਫੋਨ ਕੀਤਾ ਵੀ ਗੋਲੀਆਂ ਮਾਰਤੀਆਂ ਗੋਪੀ ਦੇ ਮਾਤਾ, ਕਿਸੇ ਨੇ ਕੀ ਪਤਾ ਲੱਗਾ ਕਿੱਦਾਂ ਕਿੱ- ਘਰੋਂ ਗਿਆ? ਆਂਦੀ ਰੋਟੀ ਖਾ ਕੇ ਗੁਰਦੁਆਰੇ ਗਿਆ ਤੇ ਮੱਥਾ ਟੇਕ, ਮੈਂ ਮੱਥਾ ਟੇਕ ਕੇ ਗਿਆ ਗੁਰਦੁਆਰੇ।
ਇਹਦੀ ਕੋਈ ਰੰਜਿਸ਼ ਪੁਰਾਣੀ ਕਿਸੇ ਨਾਲ ਹੋਵੇ?
ਉਹ ਰੰਜਿਸ਼ ਤੇ ਚਲੋ ਮਾੜਾ ਮੋਟਾ ਲੜਾਈ ਝਗੜਾ ਹੁੰਦਾ ਹੀ ਆ, ਇੱਕ ਦੂਜੇ ਨਾਲ ਕੋਈ ਦੁੱਖ ਵੈਰ ਹੁੰਦਾ, ਕੋਈ ਲੜਾਈ ਝਗੜਾ ਕਾਲਜਾਂ ਸਕੂਲਾਂ ਦੇ ਜਿਹੜੇ ਹੁੰਦੇ ਉਹ ਲੜਾਈ ਝਗੜੇ, ਕੋਈ ਨਿੱਜੀ ਕੋਈ ਹੈ ਨਹੀਂ ਵੀ ਕੋਈ ਮਰਨ ਮਰਾਉਣ ਵਾਲਾ ਕੋਈ ਇਹੋ ਜਿਹਾ ਕੋਈ ਚੱਕਰ ਹੀ ਨਹੀਂ ਹੈਗਾ। ਤੇ ਲੜਾਈ ਝਗੜੇ ਮਾੜੇ ਮੋਟ ਹੁੰਦੇ ਆ ਬੰਦਿਆਂ ਦੇ, ਆਮ ਪਿੰਡਾਂ 'ਚ ਹੋ ਜਾਂਦੇ ਆ, ਥੋੜਾ ਵੀ ਕੁੜੀਆ ਬੰਦਾ ਜਾਨੋਂ ਹੀ ਮਾਰ ਦੇਣਾ।
ਤੁਹਾਨੂੰ ਕੀ ਲੱਗਦਾ ਵੀ ਕਿੱਦਾਂ ਕਿਉਂ ਕਤਲ?
ਕੋਈ ਧਮ ਕੋਈ
ਇਹ ਹੁਣ ਪਤਾ ਹੀ ਨਹੀਂ, ਹੁਣ ਕਾਨੂੰਨੀ ਕਾਰਵਾਈ ਪੁਲਿਸ ਵੇਖੂਗੀ ਹੁਣ ਕੀ ਗਾੜੀ ਕੈਮਰਾ ਕੁਮਰਾ ਨਾਲ ਜੋ ਵੀ ਜ- ਕਿੱਦਾਂ ਤੁਹਾਨੂੰ ਪਤਾ ਕਰਨਗੇ।
ਕੋਈ ਧਮਕੀ ਧਮਕੀ ਨਹੀਂ ਹੁੰਦੀ ਸੀ ਪਹਿਲਾਂ ਕੋਈ?
ਨਾ ਕੋਈ ਧਮਕੀ ਨਹੀਂ ਆਈ, ਨਾ ਇਹਨੂੰ ਆਈ ਨਾ ਮੈਨੂੰ ਆਈ। ਅਸੀਂ ਇਕੱਠੇ ਰਹਿੰਦੇ, ਸਾਡੇ ਇਕੱਠੇ ਕੇਸ ਚੱਲਦੇ ਆ, ਕੋਈ ਗੱਲ ਨਹੀਂ ਇਹੋ ਜਿਹੀ ਹੈਗੀ।
ਕੇਸ ਕਾਹਦਾ ਸੀ ਇਹ?
ਇਹ ਕੇਸ ਹੁਣ ਤਿੰਨ ਸੌ ਸੱਤ ਦਾ ਸੁਲਤਾਨਪੁਰ ਝਗੜਾ ਹੋਇਆ ਜਿਹੜਾ ਉਦੋਂ ਗੋਲੀ ਗੋਲੀ ਚੱਲੀ, ਉਹਦੇ ਵਿੱਚ ਤਰੀਕ ਤੇ ਚੱਲਿਆ ਸੀ।
ਅੱਛਾ ਜੀ।
ਇਹ ਇਕੱਲੇ ਜਾ ਰਹੇ ਸੀ ਜੀ?
ਇਹ ਇਕੱਲੇ ਜਾਣਦਾ ਸੀ।
ਕੀ ਕੰਮ ਕਰਦਾ ਸੀ ਇਹ ਮੁੰਡਾ?
ਇਹ ਖੇਤੀਬਾੜੀ ਕਰਦਾ ਸੀ।
ਅੱਛਾ ਜੀ।
ਹਾਂ, ਪ੍ਰੋਪਰਟੀ ਡੀਲਰ ਦਾ ਕਰਦਾ ਸੀ ਨਾਲ ਆਮ ਦਾ ਆ- ਆਮ ਪਾਰਟੀ ਦੀ ਐਮਐਲਏ ਦੇ ਨਾਲ ਹੀ ਪੱਕਾ ਰਹਿੰਦਾ ਸੀ ਲਾਲਪੁਰ ਨਾਲ।
ਓਕੇ।
ਹੂੰ।
ਸਵਾ ਨੌ ਵਜੇ ਦੇ ਕਰੀਬ ਦਾ ਵਾਕਿਆ ਹੈਗਾ ਇਹ। ਇਹ ਤਰਨ ਤਾਰਨ ਤੋਂ ਆ ਰਹੇ ਸੀ ਕਿ ਸ਼ਾਇਦ ਉੱਥੋਂ ਪਿੱਛੋਂ ਹੀ ਕੋਈ ਤਿੰਨ ਸਵਿਫਟ ਕਾਰ 'ਚ ਨੌਜਵਾਨ ਮੁੰਡੇ ਲੱਗੇ ਸੀ। ਜਦੋਂ ਫਾਟਕ ਬੰਦ ਹੋ ਜਾਂਦਾ, ਉਹ ਉਤਰ ਕੇ firing ਕਰਕੇ ਤਾਂ ਇਹਨਾਂ ਦੇ ਸ਼ਾਰਟ ਡੈਡ ਕਰਕੇ ਉਹ ਤੋਂ ਪਿੱਛੋਂ ਹੀ ਭੱਜ ਜਾਂਦੇ ਆ। ਤੇ ਕਈ ਇਹਦੇ 'ਚ ਥਿਊਰੀਆਂ ਸਾਹਮਣੇ ਆਈਆਂ, ਅਸੀਂ ਵਰਕਆਊਟ ਕਰ ਰਹੇ ਹਾਂ, ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਬੰਦਿਆਂ ਨੂੰ।
ਸਰ, ਕੋਈ ਪਹਿਲਾਂ ਕੋਈ ਧਮਕੀ ਧਮਕੀ ਦਾ ਕੋਈ ਕੇਸ ਤਾਂ ਨਹੀਂ ਲੱਗਦਾ ਕੋਈ?
ਨਹੀਂ, ਇਹਨਾਂ ਦੇ ਆਪ ਤੇ ਵੀ ਚ- ਅ, ਪਰਚੇ ਪੁਰਚੇ ਦਰਜ ਸੀਗੇ, ਤਾਂ ਸ਼ਾਇਦ ਮੇਬੀ ਕੋਈ ਇਹਨਾਂ ਦੀ ਆਪਸ 'ਚ ਕੋਈ ਰਾਈਵਲਰੀ ਹੈ ਜਾਂ ਕੀ ਹੈ, ਉਸ ਕਈ ਹੈਗੀਆਂ, ਅਜੇ ਵਰਕਆਊਟ ਕਰ ਰਹੇ।
ਇਹ ਐਸਐਸਪੀ ਸਾਹਿਬ, ਕਿੰਨੀਆਂ ਗੋਲੀਆਂ ਮਾਰੀਆਂ ਜੀ?
ਐਗਜ਼ੈਕਟ ਮੇਰੇ ਖਿਆਲ ਤਿੰਨ, ਕਿੰਨੇ ਫਾਇਰ ਹੋਏ ਸੀ? ਪੰਜ ਫਾਇਰ ਹੋਏ।
Okay, thank you sir.